ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜਾਣਦੇ ਹਾਂ ਕਿ Mata Sahib Kaur ji ਨੂੰ ਖਾਲਸੇ ਦੀ ਮਾਤਾ ਕਿਉਂ ਕਿਹਾ ਜਾਂਦਾ ਹੈ। Mata Sahib Kaur ji ਦਾ ਜਨਮ 1681 ਈਸਵੀ ਸੰਮਤ 1738 ਵਿੱਚ ਹੋਇਆ। ਇਹਨਾਂ ਦੇ ਪਿਤਾ ਪੰਡਿਤ ਰਾਮਦਾਸ ਜੀ ਅਤੇ ਮਾਤਾ ਜੀ ਜਸਦੇਵੀ ਜੀ ਸਨ। ਪੰਡਿਤ ਰਾਮਦਾਸ ਜੀ ਅਤੇ ਮਾਤਾ ਜਸਦੇਵੀ ਜੀ ਗੁਰੂ ਘਰ ਦੇ ਸ਼ਰਧਾਲੂ ਸਨ ਅਤੇ ਸੰਤਾਨ ਪ੍ਰਾਪਤੀ ਦੀ ਇੱਛਾ ਲੈ ਕੇ ਗੁਰੂ ਸਾਹਿਬ ਕੋਲ ਆਏ ਸਨ। ਨਾਲ ਹੀ ਵਚਨ ਕਰ ਗਏ ਸਨ ਕਿ ਉਹ ਆਪਣੀ ਸੰਤਾਨ ਨੂੰ ਗੁਰੂ ਜੀ ਦੀ ਸੇਵਾ ਵਿੱਚ ਛੱਡ ਜਾਣਗੇ। ਘਰ ਵਿੱਚ ਪੁੱਤਰੀ ਦਾ ਜਨਮ ਹੋਇਆ ਅਤੇ ਉਹਨਾਂ ਦਾ ਨਾਮ ਸਾਹਿਬ ਦੇਵਾ ਰੱਖਿਆ ਗਿਆ। ਸਮਾਂ ਬੀਤਿਆ, ਪੰਡਿਤ ਰਾਮਦਾਸ ਜੀ ਅਤੇ ਮਾਤਾ ਜਸਦੇਵੀ ਜੀ ਗੁਰੂ ਜੀ ਕੋਲ ਬੀਬੀ ਸਾਹਿਬ ਦੇਵਾਂ ਅਤੇ ਗੁਰੂ ਜੀ ਦੇ ਵਿਆਹ ਦਾ ਪ੍ਰਸਤਾਵ ਲੈ ਕੇ ਗਏ, ਪਰ ਗੁਰੂ ਜੀ ਨੇ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ, ਕਿਉਂਕਿ ਗੁਰੂ ਜੀ ਦਾ ਪਹਿਲਾਂ ਹੀ ਵਿਆਹ ਹੋ ਚੁੱਕਿਆ ਸੀ ਅਤੇ ਉਹਨਾਂ ਦੇ 4 ਪੁੱਤਰ ਵੀ ਸਨ। ਜਾਣੀ ਜਾਣ ਸਤਿਗੁਰੂ ਜੰਗਾਂ ਯੁੱਧਾਂ ਦੇ ਆਉਣ ਵਾਲੇ ਸਮੇਂ ਤੋਂ ਚੰਗੀ ਤਰ੍ਹਾਂ ਜਾਣੂ ਸਨ ਅਤੇ ਉਹ ਗ੍ਰਹਿਸਥ ਜੀਵਨ ਤਿਆਗ ਚੁੱਕੇ ਸਨ, ਪਰ ਗੁਰੂ ਜੀ ਦਾ ਪਰਿਵਾਰ ਅਤੇ ਸੰਗਤ ਵਿਆਹ ਲਈ ਸਹਿਮਤ ਸਨ। ਗੁਰੂ ਜੀ ਨੇ ਸਪਸ਼ਟ ਕੀਤਾ ਕਿ ਬੀਬੀ ਸਾਹਿਬ ਦੇਵਾਂ ਜੀ ਨਾਲ ਸਾਡਾ ਰਿਸ਼ਤਾ ਅਧਿਆਤਮਕ ਹੋਵੇਗਾ, ਸਰੀਰਕ ਨਹੀਂ। ਗੁਰੂ ਜੀ ਅਤੇ ਬੀਬੀ ਜੀ ਦੇ ਆਨੰਦ ਕਾਰਜ ਅਨੰਦਪੁਰ ਸਾਹਿਬ ਦੇ ਨੇੜੇ ਗੁਰੂ ਕੀ ਲਾਹੌਰ ਵਿਖੇ ਹੋਏ। ਮਾਤਾ ਜੀ ਨੇ ਇੱਕ ਸਮੇਂ ਸੰਤਾਨ ਦੀ ਇੱਛਾ ਜ਼ਾਹਿਰ ਕੀਤੀ ਤਾਂ ਗੁਰੂ ਜੀ ਨੇ ਕਿਹਾ ਕਿ ਮੈਂ ਆਪਣਾ ਨਾਦੀ ਪੁਰਖ ਆਪ ਜੀ ਦੀ ਝੋਲੀ ਪਾਵਾਂਗਾ ਅਤੇ ਫਿਰ 1699 ਈਸਵੀ ਦੀ ਵਿਸਾਖੀ ਵਾਲੇ ਦਿਨ ਗੁਰੂ ਜੀ ਨੇ khalsa ਪੰਥ ਮਾਤਾ ਜੀ ਦੀ ਝੋਲੀ ਪਾਇਆ। ਮਾਤਾ ਜੀ ਸਾਹਿਬ ਦੇਵਾਂ ਤੋਂ ਮਾਤਾ ਸਾਹਿਬ ਕੌਰ ਹੋ ਗਏ ਅਤੇ ਇਹਨਾਂ ਨੂੰ ਖਾਲਸੇ ਦੀ ਮਾਤਾ ਦਾ ਦਰਜਾ ਪ੍ਰਾਪਤ ਹੋਇਆ। ਮਾਤਾ ਜੀ ਨੇ ਕੁੱਲ 66 ਸਾਲ ਦੀ ਉਮਰ ਬਿਤਾਈ, ਜਿਸ ਵਿੱਚੋਂ ਕਰੀਬ 7 ਕੁ ਸਾਲ ਗੁਰੂਪਤੀ ਅਤੇ 58 ਸਾਲ ਗੁਰੂ ਜੀ ਦੇ ਬਖਸ਼ੇ ਸ਼ਸਤਰਾਂ ਦੀ ਸੇਵਾ ਕਰਕੇ ਲੰਘਾਏ ਅਤੇ 1747 ਈਸਵੀ ਵਿੱਚ ਮਾਤਾ ਜੀ ਆਪਣਾ ਅੰਤ ਸਮਾਂ ਨੇੜੇ ਜਾਣਦੇ ਹੋਏ ਮਾਤਾ ਸੁੰਦਰੀ ਜੀ ਨੂੰ ਇਸ ਬਾਰੇ ਦੱਸਿਆ। ਇਸ਼ਨਾਨ ਕਰਨ ਉਪਰੰਤ ਨਿਤਨੇਮ ਕੀਤਾ, ਸ਼ਸਤਰਾਂ ਦੀ ਸੇਵਾ ਕੀਤੀ ਅਤੇ ਅਕਾਲ ਚਲਾਣਾ ਕਰ ਗਏ। ਇਸ ਵੀਡੀਓ ਵਿੱਚ ਆਪਣੀ ਤੁੱਛ ਬੁੱਧੀ ਅਨੁਸਾਰ ਜੋ ਪੜ੍ਹਿਆ ਜਾਂ ਆਪਣੇ ਵੱਡਿਆਂ ਤੋਂ ਸੁਣਿਆ ਹੈ ਉਹੀ ਦੱਸਿਆ ਗਿਆ ਹੈ। ਸੰਗਤ ਵਿੱਚ ਜੇਕਰ ਕਿਸੇ ਨੂੰ ਵੀ ਹੋਰ ਜਾਣਕਾਰੀ ਹੈ ਤਾਂ ਜ਼ਰੂਰ ਸਾਂਝੀ ਕਰਨੀ ਜੀ। ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।